ਕਿੱਥੇ ਚੱਲੀ ਬੇਬੇ?
ਮੈਂ ਉਹਦਾ ਪੁੱਤ ਆਪਦੇ ਦਿਓਰ ਦਾ ਮੂੰਹ, ਮੁੰਡੇ ਦਾ ਮੂੰਹ ਦੇਖਣ ਚ। ਐਡਾ ਨਾ ਰੱਬ ਚੋਰ ਚੱਲ ਪਿਆ ਤਾਂ ਮੁੱਕ ਗਿਆ ਸੀ ਵਿਚਾਰੇ ਦਾ।
ਕੀ ਲੱਗਦਾ ਬੇਬੇ ਤੁਹਾਡਾ?
ਮੇਰੇ ਦਿਓਰ ਦਾ ਮੁੰਡਾ ਲੱਗਦਾ ਸਾਡੇ ਘਰਾਂ 'ਚ।
ਨਿੱਕਾ ਹੁੰਦਾ ਚੰਗਾ ਸੀ ਬੇਬੇ?
ਬਹੁਤ ਚੰਗਾ ਸੀ ਪੁੱਤ, ਜਿੱਥੇ ਬੁਲਾਉਣਾ ਪੈਰੀ ਡਿੱਗ ਪੈਣਾ, ਨਿੱਕੇ ਜਿਹੇ ਹੁੰਦੇ ਨੇ। ਹਾਏ ਹਾਏ। ਫਿਰ ਕਹਿ ਦੇਣਾ ਜੇ ਕਿਤੇ ਘਰੇ ਜਾਣਾ, ਜਵਾਕਾਂ ਨੂੰ ਛੱਡਣ ਸਕੂਲ, ਕਹਿਣਾ ਤਾਈ ਬਹਿ ਜਾ, ਚਾਹ ਪੀ ਕੇ ਜਾਈ। ਉਹਦੀ ਮਾਂ ਵੀ ਬਹੁਤ ਚੰਗੀ ਸੀ। ਤੇ ਰੱਬ ਨੇ ਪੁੱਤ ਉਹਨਾਂ ਨੇ ਪਿਛਲਾ ਖੋਰ ਕੱਢਿਆ ਕੋਈ ਮਹਾਰਾਜ ਕੀ। ਹਾਏ, ਹਾਏ, ਰੱਬ ਨੇ।